ਹਾਂਜੀ, ਸਤਿ ਸ਼੍ਰੀ ਅਕਾਲ ਜੀ and welcome to the Truthway English Institute. Verb the next video ਦੇ ਵਿੱਚ ਤੁਹਾਡਾ ਸਵਾਗਤ ਹੈ। ਵੋਕੈਬ ਤੁਹਾਨੂੰ ਇਸ ਚੈਨਲ ਤੇ ਫ੍ਰੀ ਆਫ ਕਾਸਟ ਸਿਖਾਵਾਂਗੇ। ਸ਼ਬਦਾਂ ਦੇ ਗਿਆਨ ਦੀ ਟੈਨਸ਼ਨ ਨਹੀਂ ਲੈਣੀ, ਇਸ ਚੈਨਲ ਨਾਲ ਜੁੜ ਜਾਓ, ਤੁਹਾਨੂੰ ਸ਼ਬਦ ਡੇਲੀ ਮਿਲਦੇ ਰਿਹਾ ਕਰਨਗੇ। ਪਰ ਅੰਗਰੇਜ਼ੀ ਦੇ ਵਿੱਚ ਦੋ ਚੀਜ਼ਾਂ ਮੇਨ ਨੇ, ਸ਼ਬਦ ਤੇ ਰੂਲ ਦੀ ਅੰਡਰਸਟੈਂਡਿੰਗ। ਰੂਲ ਦੀ ਅੰਡਰਸਟੈਂਡਿੰਗ ਦੇ ਲਈ ਤੁਹਾਨੂੰ ਪ੍ਰੋਪਰ ਬੈਚ ਜੁਆਇਨ ਕਰਨਾ ਪੈਣਾ, ਜਾਂ ਪਰਸਨਲ ਕਲਾਸ ਲੈ ਸਕਦੇ ਹੋ ਜਾਂ ਗਰੁੱਪ ਕਲਾਸ ਲਗਾ ਲੈ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਹੈ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕਲਾਸਿਸ ਚੱਲਦੀਆਂ ਰਹਿੰਦੀਆਂ ਨੇ। ਗਰੁੱਪ ਦੀ ਜਿਹੜੀ ਟਾਈਮਿੰਗ ਹੈ ਉਹ ਹੈ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਗਰੁੱਪ ਹੁੰਦੇ ਨੇ, ਬਾਕੀ ਸਾਰਾ ਦਿਨ ਪਰਸਨਲ ਕਲਾਸਿਸ ਚੱਲਦੀਆਂ ਨੇ। ਜਿਹੜਾ ਸਟੂਡੈਂਟ, ਉਹਦੀ ਕੋਈ ਵੀ ਏਜ ਹੋਵੇ, ਕਿਸੇ ਕੋਈ ਵੀ ਕਲਾਸ ਹੋਵੇ, ਮੈਟਰ ਨਹੀਂ ਕਰਦਾ, ਕੋਈ ਵੀ ਏਜ ਹੋਵੇ, ਕੰਮ ਕਰ ਰਿਹਾ ਹੋਵੇ, ਵਰਕ ਕਰ ਰਿਹਾ ਹੋਵੇ, ਕਿਤੇ ਜੌਬ ਕਰ ਰਿਹਾ ਜਾਂ ਕੋਈ ਹਾਊਸ ਵਾਈਫ ਹੈ, ਕਿੰਨਾ ਵੀ ਤੁਹਾਡਾ ਗੈਪ ਹੈ, ਕਿੰਨੇ ਵੀ ਤੁਸੀਂ ਵੀਕ ਹੋ, ਅਸੀਂ ਵੀਕ ਸਟੂਡੈਂਟਸ ਦੇ ਸਪੈਸ਼ਲਿਸਟ ਹਾਂ। ਪਿਛਲੇ ਅੱਠ ਸਾਲ ਤੋਂ ਮੈਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ ਐਂਡ ਪਿਛਲੇ ਤਿੰਨ ਸਾਲ ਤੋਂ ਇਹ ਇੰਸਟੀਚਿਊਟ ਨੂੰ ਪੂਰੇ ਪੰਜਾਬ ਦੇ ਵਿੱਚ ਰਨ ਕਰ ਰਿਹਾ। ਹਜ਼ਾਰਾਂ ਸਟੂਡੈਂਟਸ ਨੂੰ ਮੈਂ ਟੀਚ ਕਰ ਚੁੱਕਿਆ ਹਾਂ। ਲੈਵਲ ਜਿਹੜਾ ਮਰਜ਼ੀ ਹੋਵੇ, ਮੈਨੂੰ ਚਾਰ ਮਹੀਨੇ ਦੇਣੇ ਆਪਣੇ ਤੇ ਡੇਲੀ ਡੇਢ ਘੰਟਾ ਦੇਣਾ, ਗਰੰਟਡ ਤੁਹਾਡਾ ਲੈਵਲ ਬਣੂਗਾ, ਠੀਕ ਹੈ, ਅਗਰ ਤੁਸੀਂ ਮਿਹਨਤ ਕਰਨ ਲਈ ਤਿਆਰ ਹੋ ਤਾਂ। ਤਰੀਕਾ ਬੜਾ ਸਿੰਪਲ ਹੈ ਚੀਜ਼ਾਂ ਨੂੰ ਕਰਵਾਉਣ ਦਾ। ਮੇਰੇ ਉਸਤਾਦ ਜੀ ਨੇ ਮੈਨੂੰ ਸਿਖਾਇਆ ਸੀ, ਉਹ ਮੈਂ ਪੂਰਾ ਪੰਜਾਬ ਦੇ ਵਿੱਚ ਇਹਨੂੰ ਵੰਡ ਰਿਹਾ। ਸੋ ਹੁਣ ਆਪਾਂ ਵਰਬ ਸ਼ੁਰੂ ਕਰਨ ਲੱਗੇ ਹਾਂ। ਵੀਹ ਸ਼ਬਦ ਤੁਹਾਨੂੰ ਸਿਖਾਊਂਗਾ ਨਵੇਂ, ਇਹ ਤੁਸੀਂ ਨੋਟ ਕਰ ਲੈਣੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਐਂਡ ਇਹ ਪੰਦਰਾਂ ਵੀਹ ਮਿੰਟ ਲਾ ਕੇ ਤੁਹਾਡੇ ਲਈ ਫ੍ਰੀ ਆਫ ਕਾਸਟ ਵੀਡੀਓ ਤਿਆਰ ਕੀਤੀ ਹੈ। ਇਸ ਨੂੰ ਤੁਸੀਂ ਇੱਕ ਵਾਰੀ ਤੁਹਾਡੇ ਫੋਨ 'ਚ ਜਿੰਨੇ ਵੀ ਕੰਟੈਕਟ ਨੇ ਸਾਰਿਆਂ ਤੱਕ ਜ਼ਰੂਰ ਪਹੁੰਚਾਓ। ਤੁਸੀਂ ਮੇਰਾ ਇਹ ਕੰਮ ਜ਼ਰੂਰ ਕਰਨਾ। ਆਓ ਜੀ, ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਆਪਣੀ ਪਹਿਲੀ ਵਰਬ ਹੈ ਅੱਜ ਦੀ ਲੀਵ, ਲੈਫਟ, ਲੈਫਟ, ਛੱਡਣਾ। ਉਸਨੇ ਮੈਨੂੰ ਛੱਡ ਦਿੱਤਾ ਸੀ, He left me. ਸਾਨੂੰ ਮਾੜੀਆਂ ਆਦਤਾਂ ਛੱਡ ਦੇਣੀਆਂ ਚਾਹੀਦੀਆਂ, We should leave our bad habits, okay. ਉਸ ਤੋਂ ਬਾਅਦ ਹੈ ਜੀ ਪੁੱਟ। ਪੁੱਟ ਮਤਲਬ ਪਾਉਣਾ। Like I have put some tea into the glass, ਮੈਂ ਗਲਾਸ ਵਿੱਚ ਕੁਝ ਚਾਹ ਪਾ ਲਈ, put, okay. I put some money into his pocket, ਉਹਦੀ ਪਾਕਟ ਦੇ ਵਿੱਚ ਮੈਂ ਮਨੀ ਪਾਤੀ। ਇਨਟੂ ਕਿਉਂ ਲਾ ਰਿਹਾ? ਜਦੋਂ ਕੋਈ ਐਕਸ਼ਨ ਦੇ ਵਿੱਚ ਚੀਜ਼ ਹੋਵੇ ਨਾ, ਉਦੋਂ ਆਪਾਂ ਇਨਟੂ ਲਾਉਣੇ ਆ, ਠੀਕ ਹੈ। ਜਾਂ ਉਸ ਤੋਂ ਬਾਅਦ ਹੈ ਮੀਨ। ਮੀਨ ਹੁੰਦਾ ਮਤਲਬ ਹੋਣਾ। ਮੇਰਾ ਇਹ ਮੀਨਿੰਗ ਨਹੀਂ ਸੀਗਾ, ਠੀਕ ਹੈ, ਮੇਰਾ ਮਤਲਬ ਸੀ ਮੀਨ, ਮੈਂਟ, ਮੈਂਟ। ਇਹ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਹੈਗਾ। ਉਸ ਤੋਂ ਬਾਅਦ ਹੈ ਵੈਰੀ ਇੰਪੋਰਟੈਂਟ, ਕੀਪ। ਕੀਪ ਹੁੰਦਾ ਰੱਖਣਾ। ਮੈਂ ਮੇਜ਼ ਤੇ ਫੋਨ ਰੱਖ ਰੱਖਿਆ ਸੀ। ਘਰੇ ਆਪਾਂ ਕਹਿਣਾ ਮੈਂ ਮੇਜ਼ ਤੇ ਫੋਨ ਰੱਖਿਆ ਸੀ, ਕਿੱਧਰ ਗਿਆ? ਰੱਖਿਆ ਆਪੇ ਹੀ ਹੁੰਦਾ ਕਿਤੇ। Keep, kept, kept. I kept mobile my mobile on the table. Okay, ਆ ਜਿਹੜੇ ਦੇ, ਦਾ ਲਾ ਰਹੇ ਆ, ਅ ਲਾ ਰਹੇ ਆ, ਹਿਜ਼ ਲਾ ਰਹੇ ਆ, ਹਰ ਲਾ ਰਹੇ ਆ, ਇਹ ਪ੍ਰੋਪਰ ਕਲਾਸ ਲਾਉਂਗੇ ਫਿਰ ਪਤਾ ਲੱਗੂ ਕਿਹੜੀ ਚੀਜ਼ ਕਿੱਥੇ ਲਾਉਣੀ ਹੈ। ਚਾਰ ਮਹੀਨੇ ਦੇ ਦਿਓ ਬਸ, ਅੰਗਰੇਜ਼ੀ ਦੀ ਟੈਨਸ਼ਨ ਖਤਮ ਕਰ ਦਾਂਗੇ, ਜ਼ੀਰੋ ਕਰ ਦਾਂਗੇ ਤੁਹਾਡੀ, ਚਾਹੇ ਗਰੁੱਪ ਕਲਾਸ ਲਗਾਓ, ਚਾਹੇ ਪਰਸਨਲ ਕਲਾਸ ਲਗਾਓ, ਠੀਕ ਹੈ। ਹਾਂਜੀ, ਲੈਟ, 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 ਇਹ ਬੜਾ ਇੰਪੋਰਟੈਂਟ ਵਰਡ ਹੈ, ਕਰਨ ਦੇਣਾ। ਮੈਂ ਕਹੂੰਗਾ ਮੈਨੂੰ ਕੰਮ ਕਰਨ ਦੇ, let me do my work, let me go, ਮੈਨੂੰ ਜਾਣ ਦੇ। ਆਪਾਂ ਕਿਸੇ ਪਾਰ ਕਿਸੇ ਹੁੰਦੇ ਆ, ਫਰੈਂਡ ਕਹਿੰਦਾ ਨਹੀਂ ਨਹੀਂ ਬਹਿ ਜਾ ਬਹਿ ਜਾ ਬਹਿ ਜਾ, ਦਸ ਮਿੰਟ ਹੋਰ ਬਹਿ ਜਾ, ਹਨਾ। ਆਪਾਂ ਕਹਿੰਦਾ ਸੌਰੀ ਯਾਰ, let me go, ਮੈਨੂੰ ਜਾਣ ਦੇ, ਉੱਥੇ ਕੰਮ ਹੈ, ਠੀਕ ਹੈ। I have I have important work, let me go. Okay, ਯਾਰ। ਸੋ ਉਸ ਤੋਂ ਬਾਅਦ ਹੈ ਆਪਣਾ ਨੈਕਸਟ ਸ਼ਬਦ begin, began, begun. Begin, began, begun, ਸ਼ੁਰੂ ਕਰਨਾ। ਮੈਨੂੰ ਹਾਸਾ ਤਾਂ ਆ ਗਿਆ, ਇੱਕ ਮੈਂ ਵੀਡੀਓ ਦੇਖੀ ਸੀ, ਉਹ ਬਿਗਨਿੰਗ ਬੋਲ ਰਿਹਾ ਹੁੰਦਾ ਕੋਈ ਕਿਸੇ ਵੀਡੀਓ ਦੇ ਵਿੱਚ, ਉਹ ਤੋਂ ਬਿਗਨਿੰਗ ਨਹੀਂ ਬੋਲਿਆ ਜਾਂਦਾ। ਸੋ ਇਹ ਥੋੜਾ ਟੰਗ ਟਵਿਸਟ ਕਰਦਾ ਇਹ ਸ਼ਬਦ ਬਿਗਨ, ਬਿਗਨ, ਬਿਗੇਨ, ਬਿਗਨ, ਠੀਕ ਹੈ, ਸ਼ੁਰੂ ਕਰਨਾ। He began his work, ਉਹਨੇ ਆਪਣਾ ਕੰਮ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਇਹ ਬੜਾ ਇੰਪੋਰਟੈਂਟ ਹੈ ਸੀਮ, ਸੀਮ, ਸੀਮਡ, ਸੀਮਡ। ਇਹ ਇਹਦੇ ਨਾਲ ਨਾ ਇਟ ਲੱਗਦਾ ਜ਼ਿਆਦਾਤਰ। It seems, ਇਦਾਂ ਲੱਗ ਰਿਹਾ ਹੈ। It seems like the rain would come. It seems rain would come, ਇਦਾਂ ਲੱਗ ਰਿਹਾ ਜਿਵੇਂ ਮੀਂਹ ਆਊਗਾ, ਠੀਕ ਹੈ। ਹੁਣ ਮੈਂ ਵਿਲ ਕਿਉਂ ਨਹੀਂ ਲਾਇਆ, ਵੁੱਡ ਕਿਉਂ ਲਾਇਆ, ਇਹ ਕਨਸੈਪਟ ਜਦੋਂ ਪ੍ਰੋਪਰ ਕਲਾਸ ਲਗਾਉਂਗੇ ਫਿਰ ਪਤਾ ਲੱਗੇਗਾ, ਠੀਕ ਹੈ। ਨੈਕਸਟ ਹੈ ਮਦਦ ਕਰਨਾ। ਹੈਲਪ, ਹੈਲਪਡ, ਹੈਲਪਡ। ਹੈਲਪਡ ਨਹੀਂ ਬੋਲਣਾ, ਉਹ ਪੰਜਾਬੀ tone. Help, helped, helped. Help, helped, helped, ਮਦਦ ਕਰਨਾ, ਠੀਕ ਹੈ। ਨੈਕਸਟ ਹੈ ਟਾਕ, ਟਾਕਡ, ਟਾਕਡ, ਗੱਲ ਕਰਨਾ। ਓਕੇ, ਗੱਲ ਕਰਨਾ। ਯਾ uh we talked a lot, ਅਸੀਂ ਬਹੁਤ ਗੱਲ ਕੀਤੀ। ਸ਼ਬਦਾਂ ਦੀ ਟੈਨਸ਼ਨ ਨਾ ਲਿਓ, ਇਸ YouTube channel ਦੇ ਮਾਧਿਅਮ ਨਾਲ ਬਹੁਤ ਸ਼ਬਦ ਸਿਖਾ ਦਾਂਗੇ ਤੁਹਾਨੂੰ, ਸ਼ਬਦਾਂ ਫ੍ਰੀ ਆਫ ਕਾਸਟ ਸਿਖਾਵਾਂਗੇ, ਪਰ ਇਕੱਲੇ ਸ਼ਬਦਾਂ ਨਾਲ ਗੱਲ ਨਹੀਂ ਬਣਨੀ, ਕੰਸੈਪਟ ਕਲੀਅਰ ਕਰਨੇ ਪੈਣੇ ਆ ਤੁਹਾਨੂੰ ਪ੍ਰੋਪਰ ਕਲਾਸ ਲਗਾ ਕੇ। ਉਸ ਤੋਂ ਬਾਅਦ ਹੈ ਟਰਨ, ਮੁੜਨਾ, ਆਪਣਾ ਯੂ ਟਰਨ ਲੈ, ਮੁੜ, turn. I turned my car from there, ਮੈਂ ਉੱਥੋਂ ਆਪਣੀ ਕਾਰ ਮੋੜੀ। ਸ਼ੁਰੂ ਕਰਨਾ, ਸਟਾਰਟ, ਸਟਾਰਟਡ, ਸਟਾਰਟਡ, ਸ਼ੁਰੂ ਕਰਨਾ।
ਉਸ ਤੋਂ ਬਾਅਦ ਹੈ ਸ਼ੋ, ਦਿਖਾਉਣਾ। I showed my copy to her. ਮੈਂ ਉਹਨੂੰ ਆਪਣੀ ਕਾਪੀ ਦਿਖਾਈ, ਠੀਕ ਹੈ, ਸ਼ੋਡ। ਨੈਕਸਟ ਹੈ ਪਲੇ, ਪਲੇਡ, ਪਲੇਡ, ਖੇਡਣਾ। Children played cricket. ਬੱਚਿਆਂ ਨੇ ਕ੍ਰਿਕਟ ਖੇਡੀ ਸੀ। Children are playing children are playing there. ਬੱਚੇ ਉੱਧਰ ਖੇਡ ਰਹੇ ਨੇ। ਉਸ ਤੋਂ ਬਾਅਦ ਹੈ ਰਨ, ਰੈਨ, ਰਨ, ਭੱਜਣਾ। ਚੋਰ ਭੱਜ ਗਿਆ ਹੈ। Thief has run away. ਦੂਰ ਭੱਜ ਗਿਆ। ਓਕੇ। ਉਸ ਤੋਂ ਬਾਅਦ ਹੈ ਮੂਵ, ਹਿੱਲਣਾ। Okay, I think that is moving. ਉਹ ਹਿੱਲ ਰਿਹਾ ਹੈ। ਲਾਈਕ, ਪਸੰਦ ਕਰਨਾ। ਉਹ ਉਸ ਨੂੰ ਪਸੰਦ ਕਰਦਾ ਹੈ। He likes her. He likes them. They like them. Okay. ਉਸ ਤੋਂ ਬਾਅਦ ਹੈ ਰਹਿਣਾ, ਲਿਵ। ਦੋ ਤਰ੍ਹਾਂ ਦਾ ਰਹਿਣਾ ਹੁੰਦਾ ਹੈ। ਇੱਕ ਤਾਂ ਹੁੰਦਾ ਹੈ, ਤਿੰਨ ਤਰ੍ਹਾਂ ਦਾ ਹੀ ਹੈ ਰਹਿਣਾ। ਲਿਵ ਮਤਲਬ ਪਰਮਾਨੈਂਟਲੀ ਆਪਾਂ ਕਿੱਥੇ ਰਹਿੰਦੇ ਹਾਂ, ਠੀਕ ਹੈ। ਲਾਈਕ ਮੈਂ ਕਹਾਂ ਉਹ ਮਲੋਟ ਰਹਿੰਦਾ ਹੈ, He lives in Malout. ਇੱਕ ਹੁੰਦਾ ਰਹਿਣਾ ਕੱਚੇ ਤੌਰ ਤੇ, ਸਟੇ ਕਰਨਾ, ਕਿਸੇ ਹੋਟਲ 'ਚ ਆਪਾਂ ਰਹਿੰਦੇ ਹਾਂ, ਉਹ ਸਟੇ ਹੁੰਦਾ ਕੱਚੇ ਤੌਰ ਤੇ। ਇੱਕ ਹੁੰਦਾ ਉਦਾਸ ਰਹਿਣਾ, ਖੁਸ਼ ਰਹਿਣਾ, ਉਹ ਹੁੰਦਾ ਰਿਮੇਨ, ਠੀਕ ਹੈ, ਰਿਮੇਨ ਜੀ। ਜਾਂ ਕੋਈ ਚੀਜ਼ ਪਿੱਛੇ ਰਹਿ ਜਾਂਦੀ ਹੈ, ਉਹਨੂੰ ਵੀ ਰਿਮੇਨ ਬੋਲਦੇ ਆ, ਠੀਕ ਹੈ। ਰਿਮੇਨਡ ਫੂਡ, ਬਚਿਆ ਹੋਇਆ ਖਾਣਾ, ਠੀਕ ਹੈ। ਨੈਕਸਟ ਹੈ ਬਿਲੀਵ, ਵਿਸ਼ਵਾਸ ਕਰਨਾ। I believed her. ਮੈਂ ਉਸ ਉਸ ਤੇ ਯਕੀਨ ਕੀਤਾ। ਉਸ ਤੋਂ ਬਾਅਦ ਹੈ ਜੀ ਹੋਲਡ, ਹੋਲਡ, ਹੈਲਡ, ਹੈਲਡ, ਫੜਨਾ, ਠੀਕ ਹੈ ਜੀ। ਸੋ ਇਹ ਸੀ ਆਪਣੇ ਸ਼ਬਦ। ਸ਼ਬਦਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ, ਸ਼ਬਦ ਸਿਖਾਵਾਂਗੇ ਫ੍ਰੀ ਆਫ ਕਾਸਟ, ਬਟ ਪੂਰੀ ਅੰਗਰੇਜ਼ੀ ਸਿੱਖਣੀ ਹੈ ਤਾਂ ਤੁਹਾਨੂੰ ਕੋਰਸ ਜੁਆਇਨ ਕਰਨਾ ਪਏਗਾ। ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕਲਾਸਿਸ ਹੁੰਦੀਆਂ ਨੇ। ਗਿਆਰਾਂ ਵਜੇ ਲਾਸਟ ਕਲਾਸ ਹੁੰਦੀ ਹੈ, ਉਹ ਜਿਹੜੀ ਬਾਰਾਂ ਗਿਆਰਾਂ ਪੰਤਾਲੀ ਤੇ ਐਂਡ ਹੁੰਦੀ ਹੈ। ਜਿਹੜਾ ਸਟੂਡੈਂਟ ਮੇਰੇ ਕੋਲ ਆ ਗਿਆ, ਸਾਡੇ ਕੋਲ ਆ ਗਿਆ, ਕਿ ਮੈਂ ਇਕੱਲਾ ਨਹੀਂ ਟੀਚ ਕਰਦਾ, ਮੇਰੇ ਨਾਲ ਸਟਾਫ ਵੀ ਹੈ, ਉਹਦਾ ਲੈਵਲ ਨਿਸ਼ਚਿਤ ਹੈ, ਬਣੇਗਾ ਹੀ ਬਣੇਗਾ, ਜਿੰਨਾ ਮਰਜ਼ੀ ਵੀਕ ਹੋਵੇ ਸਟੂਡੈਂਟ। ਮੇਰੇ ਕੋਲੇ ਉਹ ਲੜਕੀਆਂ ਨੇ, ਉਹ ਹਾਊਸ ਵਾਈਫਸ ਨੇ, ਜਿਨ੍ਹਾਂ ਨੂੰ ਵੀਹ ਵੀਹ ਸਾਲ ਹੋ ਗਏ ਸਟੱਡੀ ਛੱਡੀ ਨੂੰ, ਪਰ ਤਿੰਨ ਚਾਰ ਮਹੀਨਿਆਂ 'ਚ ਉਹਨਾਂ ਨੇ ਬਹੁਤ ਵਧੀਆ ਲੈਵਲ ਬਣਾਇਆ ਆਪਣਾ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਕਦੋਂ ਵੀ ਸਿੱਖ ਸਕਦੇ ਹੋ। ਸਿਖਾਉਣ ਵਾਲੇ 'ਚ ਗੱਲਬਾਤ ਹੋਣੀ ਚਾਹੀਦੀ ਹੈ ਤੇ ਸਿੱਖਣ ਵਾਲੇ ਦੇ ਵਿੱਚ ਮਿਹਨਤ ਕਰਨ ਦਾ ਐਟੀਟਿਊਡ ਹੋਣਾ ਚਾਹੀਦਾ ਹੈ, ਡੈਡੀਕੇਸ਼ਨ ਹੋਣੀ ਚਾਹੀਦੀ ਹੈ। ਡੇਢ ਘੰਟਾ ਡੇਲੀ ਦੇਣ ਲਈ ਤਿਆਰ ਹੋ, ਚਾਰ ਮਹੀਨਿਆਂ ਦੇ ਵਿੱਚ ਲੈਵਲ ਸ਼ੋਰਲੀ ਤਿਆਰ ਕਰ ਦਾਂਗੇ। ਆਹੀ ਕੰਮ ਕਰ ਰਹੇ ਹਾਂ ਪਿਛਲੇ ਅੱਠ ਸਾਲਾਂ ਤੋਂ। ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਦੇ ਹਰ ਇੱਕ ਸਿਟੀ ਵਿਲੇਜ ਦੇ ਵਿੱਚ ਮੇਰੇ ਸਟੂਡੈਂਟ ਹੈ। ਮੈਂ ਜਿੱਥੇ ਮਰਜ਼ੀ ਜਾ ਵੜਾਂ, ਇੰਸਟਾਗ੍ਰਾਮ ਖੋਲੋ, ਫੇਸਬੁੱਕ ਖੋਲੋ, Truthway English School ਦਾ ਜਿਹੜਾ ਪੇਜ ਆ, ਉੱਥੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਜਿਹੜਾ ਸਟੂਡੈਂਟ ਵਧੀਆ ਸਿੱਖ ਜਾਂਦਾ ਹੈ, ਕੋਰਸ ਪੂਰਾ ਕਰ ਲੈਂਦਾ, ਉਹਦਾ ਅਸੀਂ ਵੀਡੀਓ, ਉਹਦੀ ਅਸੀਂ ਫੋਟੋ, ਕਈ ਵੀਡੀਓ ਵੀ ਪਾ ਦਿੰਦੇ ਆ ਐਂਡ ਕਮੈਂਟ ਲਿਖ ਕੇ ਅਸੀਂ ਪੋਸਟ ਕਰਦੇ ਹਾਂ, ਠੀਕ ਹੈ। ਸੋ ਆ ਇਹ ਵੀਡੀਓ ਮੈਂ ਫ੍ਰੀ ਆਫ ਕਾਸਟ ਦਿੰਦਾ। ਤੁਸੀਂ ਇੱਕ ਕੰਮ ਕਰਨਾ ਹੈ, ਵੱਧ ਤੋਂ ਵੱਧ ਸਟੂਡੈਂਟ ਜਿੰਨੇ ਵੀ ਤੁਹਾਡੇ ਲਿੰਕ 'ਚ ਨੇ, ਇੱਕ ਵਾਰੀ ਇਹ ਵੀਡੀਓ ਜ਼ਰੂਰ ਭੇਜੋ। ਜਿਹਨੂੰ ਲੋੜ ਹੋਊਗੀ, ਚੈਨਲ ਸਬਸਕ੍ਰਾਈਬ ਕਰ ਲਊਗਾ, ਰੋਜ਼ ਵੀਡੀਓਜ਼ ਮਿਲ ਜਾਣਗੀਆਂ। ਜਿੰਨੇ ਵੀ WhatsApp 'ਚ ਤੁਹਾਡੇ ਨੰਬਰ ਹੈ, ਅੱਧਾ ਘੰਟਾ ਲਾ ਕੇ ਸਾਰਿਆਂ ਨੂੰ ਇੱਕ ਵਾਰੀ ਭੇਜ ਦਿਓ, ਠੀਕ ਹੈ, ਐਂਡ ਸਟੇਟਸ ਪਾ ਦਿਆ ਕਰੋ, ਕਿਉਂਕਿ ਅੰਗਰੇਜ਼ੀ ਬਹੁਤ ਸਾਰੇ ਸਟੂਡੈਂਟ, ਨੱਬੇ ਪਰਸੈਂਟ ਸਟੂਡੈਂਟ ਦੀ ਪੰਜਾਬ ਦੇ ਵਿੱਚ ਅੰਗਰੇਜ਼ੀ ਵੀਕ ਹੈ ਤੇ ਅੰਗਰੇਜ਼ੀ ਤੋਂ ਬਿਨਾਂ ਕੋਈ ਗੱਲ ਬਣਦੀ ਨਹੀਂ, ਚਾਹੇ ਸਰਕਾਰੀ ਨੌਕਰੀ ਕਰਨੀ ਹੈ, ਚਾਹੇ ਬਾਹਰ ਜਾਣਾ ਹੈ, ਚਾਹੇ ਪ੍ਰਾਈਵੇਟ ਨੌਕਰੀ ਕਰਨੀ ਹੈ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਦਾ ਇਹ ਨਹੀਂ ਵੀ ਉਹ ਬੰਦਾ ਤਰੱਕੀ ਨਹੀਂ ਕਰ ਸਕਦਾ, ਬਟ ਅਗਰ ਅੰਗਰੇਜ਼ੀ ਆਉਂਦੀ ਹੈ ਤਾਂ ਕੰਮ ਬਹੁਤ ਤੁਹਾਡੇ ਆਸਾਨ ਹੋ ਜਾਂਦੇ ਨੇ, ਠੀਕ ਹੈ ਜੀ। ਸੋ ਨੈਕਸਟ ਵੀਡੀਓ 'ਚ ਮਿਲਦੇ ਹਾਂ ਨਵੇਂ ਵੀਹ ਸ਼ਬਦ ਲੈ ਕੇ, ਠੀਕ ਹੈ ਜੀ। Thank you so much, take care and all the best. Channel ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਟੇਕ ਕੇਅਰ।